ਸਾਧ ਸੰਗਤ ਜੀ, ਜਦੋਂ ਵੀ ਅਸੀਂ ਵਿਸ਼ਵ ਦੇ ਧਰਮਾਂ ਦਾ ਅਧਿਐਨ ਕਰਦੇ ਹਾਂ ਤਾਂ ਇਸ ਗੱਲ ਦਾ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ ਕਿ ਜੋ ਵਿਲੱਖਣਤਾ ਗੁਰੂ ਸਾਹਿਬਾਨ ਨੇ ਸਿੱਖ ਪੰਥ ਨੂੰ ਬਖਸ਼ੀ ਹੈ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਮਿਸਾਲ ਹੈ। ਸੰਗੀਤ ਦੀ ਭਗਤੀ ਭਾਵ ਦੇ ਵਿੱਚ ਸੁਯੋਗ ਵਰਤੋਂ ਦੀ ਸ਼ੁਰੂਆਤ ਗੁਰੂ ਸਾਹਿਬਾਨ ਨੇ ਕੀਤੀ। ਭਗਤੀ ਭਾਵ ਦਾ ਸਭ ਤੋਂ ਰਸਦਾਇਕ ਤੇ ਸੁਖੈਨ ਤਰੀਕਾ ਵੀ ਸੰਗੀਤ ਹੀ ਹੈ। ਗੁਰਮਤਿ ਸੰਗੀਤ ਦੇ ਦੁਆਰਾ, Gurbani Kirtan ਦੇ ਦੁਆਰਾ ਅੱਜ ਵੀ ਸੰਗਤਾਂ ਨੂੰ ਨਿਹਾਲ ਕਰਦੇ ਨੇ ਗੁਰੂ ਘਰ ਦੇ ਕੀਰਤਨੀਏ। ਤੇ ਸਾਡੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਹੀ ਸ਼ਖਸੀਅਤ ਨੂੰ ਆਪ ਜੀ ਦੇ ਰੂਬਰੂ ਕਰਦੇ ਹਾਂ ਤੇ ਅੱਜ ਜਿਨ੍ਹਾਂ ਨੂੰ ਤੁਹਾਡੇ ਨਾਲ ਮਿਲਾਉਣ ਜਾ ਰਹੇ ਹਾਂ, ਬਹੁਤ ਹੀ ਨਿੱਘੇ ਸੁਭਾਅ ਦੇ ਮਾਲਕ ਔਰ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਪਾਤਰ Bhai Balpreet Singh Ji, ਉਹਨਾਂ ਨੂੰ ਆਪ ਜੀ ਦੇ ਰੂਬਰੂ ਕਰਾਂਗੇ ਤੁਹਾਡੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ। ਤੇ ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੇ ਨਾਲ ਨੇ ਬਹੁਤ ਹੀ ਨੇਕ ਦਿਲ ਤੇ ਬੁਲੰਦ ਆਵਾਜ਼ ਦੇ ਮਾਲਕ, ਸੁਰੀਲੇ ਕੰਠ ਦੇ ਮਾਲਕ Bhai Balpreet Singh Ji. ਭਾਈ ਸਾਹਿਬ ਜੀ, ਬਹੁਤ ਸਵਾਗਤ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਹਿਬ, ਭਾਈ ਬਲਪ੍ਰੀਤ ਸਿੰਘ ਲੁਧਿਆਣੇ ਵਾਲੇ ਕਹੀਏ ਕਿ ਭਾਈ ਬਲਪ੍ਰੀਤ ਸਿੰਘ ਵਾਹੋ ਵਾਹੋ ਵਾਲੇ ਕਹੀਏ?
ਜੋ ਮਰਜ਼ੀ ਤੁਸੀਂ ਕਹਿ ਸਕਦੇ ਹੋ, ਨਾਮ ਤੇ ਪਛਾਣ ਹੈ ਇੱਕ।
ਜੀ
ਅਦਰਵਾਈਜ਼ ਤੇ ਜਿਵੇਂ ਤੁਸੀਂ ਜਿਵੇਂ ਸੰਗਤ ਸਾਨੂੰ ਪਿਆਰ ਦਿੰਦੀ ਹੈ, ਸ਼ਬਦ ਨਾਲ ਪਿਆਰ ਦਿੰਦੀ ਹੈ, ਇੱਕ ਪਛਾਣ ਬਣ ਜਾਂਦੀ ਇੱਕ ਸ਼ਬਦ ਨਾਲ, ਜਿਵੇਂ ਪਛਾਣ ਬਣ ਗਈ।
ਬਿਲਕੁਲ, ਹਾਂਜੀ।
ਤੇ ਸਮ ਟਾਈਮ ਸਾਨੂੰ ਕੋਈ ਸੰਗਤ ਆ ਕੇ ਵੀ ਕਹਿ ਲੈਂਦੀ ਵੀ ਉਹ ਵਾਹੋ ਵਾਹੋ ਵਾਲੇ ਭਾਈ ਸਾਹਿਬ ਆ ਗਏ।
ਪੰਥ ਦੇ ਵਿੱਚ ਬਹੁਤ ਸਾਰੇ ਭਾਈ ਸਾਹਿਬ ਸਤਿਕਾਰਯੋਗ Ragi ਸਾਹਿਬਾਨ ਨੇ ਜਿਨ੍ਹਾਂ ਦਾ ਇੱਕ ਸ਼ਬਦ ਇਸ ਤਰ੍ਹਾਂ ਦਾ ਹੈਗਾ ਕਿ ਜਿਹੜਾ ਉਹਨਾਂ ਦਾ ਪਛਾਣ ਹੀ ਬਣ ਗਿਆ। ਇਹਦੇ ਵਾਸਤੇ ਬਹੁਤ ਮਿਹਨਤ ਕਰਨੀ ਪੈਂਦੀ ਹੈ ਇੱਦਾਂ ਦੀ ਕੰਪੋਜੀਸ਼ਨ ਤਿਆਰ ਕਰਨ ਵਾਸਤੇ। ਤੁਹਾਡੇ ਮਨ ਦੇ ਵਿੱਚ ਇਹ ਕਿਵੇਂ ਖਿਆਲ ਆਇਆ ਕਿ ਇਹ ਇਸ ਨੂੰ ਇਸ ਤਰ੍ਹਾਂ ਗਾਣਾ ਚਾਹੀਦਾ ਕਿ ਇਹ ਇੰਨਾ ਪਪੂਲਰ ਹੋ ਜਾਏਗਾ ਕਿ ਸੰਗਤਾਂ ਦੀ ਜ਼ੁਬਾਨ 'ਤੇ ਆ ਗਿਆ? ਤੇ ਅਸੀਂ ਗੱਲਬਾਤ ਇਸੇ ਤਰ੍ਹਾਂ ਅੱਗੇ ਜਾਰੀ ਰੱਖਦੇ ਹਾਂ। ਮੈਂ ਚਾਹੁੰਦਾ ਕਿ ਤੁਸੀਂ ਵੈਸੇ ਹੀ ਸਾਨੂੰ ਇਹ ਥੋੜ੍ਹਾ ਜਿਹਾ ਗਾ ਕੇ ਹੁਣੇ।
Waho Waho Gobind Singh, ਆਪੇ ਗੁਰ ਚੇਲਾ ਗੋਬਿੰਦ ਸਿੰਘ।
ਕਿਆ ਬਾਤ ਹੈ, ਕਿਆ ਬਾਤ ਹੈ। ਇਹ ਕਾਫੀ ਤਿਆਰੀ ਕੀਤੀ ਇਹਦੀ ਫਿਰ?
ਜਿੰਨਾ ਜਿਹੜੇ ਸ਼ੌਂਕ ਨਾਲ ਇਹ ਸੰਗਤਾਂ ਇਸ ਸ਼ਬਦ ਨੂੰ ਪਿਆਰ ਦਿੰਦੀਆਂ, ਸੁਣਦੀਆਂ ਨੇ। ਇਹ ਅਸੀਂ ਹੇਮਕੁੰਟ ਸਾਹਿਬ ਗਏ ਤੇ ਉੱਥੇ ਮੈਨੂੰ ਕਿਸੇ ਨੇ ਆਖਿਆ ਵੀ ਭਾਈ ਸਾਹਿਬ, ਇੱਕ ਇੱਦਾਂ ਦਾ ਸ਼ਬਦ ਸੁਣਾਓ ਜਿਹੜਾ ਸਾਨੂੰ ਕਦੀ ਵੀ ਨਾ ਭੁੱਲੇ।
ਕਿਆ ਬਾਤ ਹੈ।
ਤੇ ਉਹ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ ਬਈ ਰਸਤੇ ਵਿੱਚ ਹੀ ਇਹ ਸ਼ਬਦ ਇਸ ਤਰ੍ਹਾਂ ਬਣਿਆ, ਇਸ ਤਰ੍ਹਾਂ ਪਰਮਾਨ ਵਿੱਚ ਲੱਗਦੇ ਗਏ। ਤੋਂ ਉਸ ਤੋਂ ਬਾਅਦ ਇਹ ਅੱਜ ਮੇਰੀ ਪਛਾਣ ਬਣ ਕੇ ਇਸ ਸ਼ਬਦ ਵਜੋਂ ਮੈਂ ਇਹ ਸ਼ਬਦ ਨੂੰ ਗਾਉਂਦਾ।
ਅੱਛਾ, ਜਦੋਂ ਤੁਸੀਂ ਉਧਰ ਜਾ ਰਹੇ ਸੀਗੇ ਉਦੋਂ ਹੀ ਮਨ 'ਚ ਖਿਆਲ ਆਇਆ ਕਿ ਬਹੁਤਾ ਟਾਈਮ ਨਹੀਂ ਲੱਗਾ ਇਹਨੂੰ?
ਉਸੇ ਟਾਈਮ ਨੋ ਨੋ, ਕੋਈ ਇੰਨਾ ਟਾਈਮ ਨਹੀਂ ਲੱਗਿਆ ਇਸ ਸ਼ਬਦ ਦੀ ਉਹਨੂੰ ਕੰਪੋਜੀਸ਼ਨ ਬਣਾਉਣ ਨੂੰ।
ਹਾਂ
ਬਸ ਆਪਣੇ ਆਪ ਹੀ ਸੁਰਤੀ ਵਿੱਚ, ਜਿਵੇਂ ਕਹਿੰਦੇ ਨਾ ਵੀ ਮਾਲਕ ਆਪ ਵਸਿਆ। ਤੇ
ਬਿਲਕੁਲ। ਭਾਈ ਸਾਹਿਬ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ, ਵੇਖੋ ਹੁਣ Kirtan ਤੇ ਸਾਰਾ ਹੀ ਮਕਬੂਲ ਹੈ, ਸਾਰੇ ਦੀ ਹੀ ਅਸਾਂ ਸਤਿਕਾਰ ਕਰਦੇ ਹਾਂ, ਸੰਗਤ ਵੀ ਸਤਿਕਾਰ ਕਰਦੀ ਆ, ਪਰ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਕਿਸੇ ਸ਼ਬਦ ਦੀ ਕੰਪੋਜੀਸ਼ਨ ਵਾਸਤੇ ਬਹੁਤ ਤਿਆਰੀ ਕੀਤੀ ਜਾਂਦੀ ਹੈ ਪਰ ਉਹ ਸੰਗਤਾਂ ਦੇ ਵਿੱਚ ਜ਼ਿਆਦਾ ਪਛਾਣ ਨਹੀਂ ਬਣਾ ਪਾਉਂਦਾ। ਕੁਛ ਇੱਦਾਂ ਦੇ ਹੁੰਦੇ ਆ ਕਿ ਐਟ ਏ ਟਾਈਮ ਹੀ ਤਿਆਰ ਕਰਕੇ ਗਾਇਨ ਕੀਤਾ ਜਾਂਦਾ ਤੇ ਉਹ ਬੜੀ ਛੇਤੀ ਸੰਗਤਾਂ ਦੀ ਜ਼ੁਬਾਨ 'ਤੇ ਆ ਜਾਂਦਾ, ਜਿਵੇਂ ਤੁਸੀਂ ਗੀਤ ਕਿਹਾ।
ਹਾਂਜੀ, ਬਿਲਕੁਲ ਇਸ ਤਰ੍ਹਾਂ ਹੋ ਜਾਂਦਾ ਕਈ ਵਾਰੀ ਵੀ ਅਸੀਂ ਬਹੁਤ ਪ੍ਰੈਕਟਿਸ ਕਰਦੇ ਹਾਂ ਤੇ ਬਹੁਤ ਉਹ ਮਤਲਬ ਇੰਨਾ ਫੇਮਸ ਨਹੀਂ ਹੋ ਪਾਉਂਦੀ ਉਹ ਟਿਊਨ ਕਹਿ ਲਈਏ, ਸ਼ਬਦ ਤੇ you know ਫੇਮਸ ਹੈ ਹੀ ਹੈ ਨਾ, ਤੇ ਕਈ ਵਾਰੀ ਉਹ ਟਿਊਨ ਫੇਮਸ ਨਹੀਂ ਹੋ ਪਾਉਂਦੀ।
ਹਾਂ ਬਿਲਕੁਲ ਜੀ ਜੀ, ਉਹ ਤੇ ਹਮੇਸ਼ਾ ਹੀ ਜੀ।
ਪਰ ਪਰਸਨਲੀ ਮੇਰੇ ਨਾਲ ਕੁਛ ਇਸ ਤਰ੍ਹਾਂ ਹੋਇਆ because ਅਸੀਂ ਜਿਵੇਂ Kirtan ਕਰਨ ਜਾਂਦੇ ਹਾਂ ਅਸੀਂ ਸਪੈਸ਼ਲ ਪ੍ਰੈਕਟਿਸ, ਕੁਛ ਕੋਈ ਸਪੈਸ਼ਲ ਓਕੇਜਨ ਹੈ ਤੇ ਸਾਨੂੰ ਪ੍ਰੈਕਟਿਸ ਦੀ ਲੋੜ ਹੈ, ਅਦਰਵਾਈਜ਼ ਕੀਰਤਨ ਲਈ ਤਾਂ ਇੱਕ ਕੀਰਤਨ ਰੋਜ਼ਾਨਾ ਅਸੀਂ ਕੀਰਤਨ ਡੇਲੀ ਆਪਣਾ ਕੀਰਤਨ ਸਾਡਾ ਕਿਤੇ ਨਾ ਕਿਤੇ ਸਮਾਗਮ ਹੁੰਦਾ ਹੀ ਹੈ, ਤਾਂ ਇੰਨੀ ਕੁ ਪ੍ਰੈਕਟਿਸ ਤੇ ਹੋ ਹੀ ਗਈ ਹੈ।
ਹਾਂਜੀ।
ਕਈ ਵਾਰੀ ਤਾਂ ਇਸ ਤਰ੍ਹਾਂ ਵੀ ਹੁੰਦਾ ਵੀ ਇੱਕ ਇੱਕ ਸ਼ਬਦ ਦੇ ਮੇਰੀ ਪਰਸਨਲੀ ਤਿੰਨ ਤਿੰਨ ਚਾਰ ਚਾਰ ਟਿਊਨਸ ਬਣੀਆਂ ਹੋਈਆਂ, ਤੇ ਉਹ ਸਾਨੂੰ ਮਤਲਬ ਪਿਛਲੀ ਭੁੱਲ ਜਾਂਦੀ ਹੈ, ਅਗਲੀ ਗਾ ਲਈਦੀ ਹੈ।
ਅੱਛਾ ਜੀ। ਬਿਲਕੁਲ
ਪਰ ਸਮਟਾਈਮਸ ਜਿਹੜੀਆਂ ਰਿਕਾਰਡਿੰਗ ਮੇਰੀਆਂ ਰਿਕਾਰਡਡ ਟਿਊਨਸ ਨੇ, ਉਹ ਅੱਜ ਤੱਕ ਕੋਈ ਬਹੁਤਾ ਮੈਂ ਰਿਕਾਰਡਡ ਵਾਲੇ ਪਾਸੇ ਰਿਕਾਰਡਿੰਗ ਵਾਲੇ ਪਾਸੇ ਨਹੀਂ ਗਿਆ, ਪਰ ਜਿੰਨੀਆਂ ਵੀ ਮੇਰੀਆਂ ਅੱਜ ਤੱਕ ਪੰਜ ਛੇ ਸ਼ਬਦ ਜਿਹੜੇ ਇਕੱਲੇ ਇਕੱਲੇ ਸਿੰਗਲ ਸਿੰਗਲ ਟਰੈਕ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਫੇਮਸ ਹੋਏ ਸਾਰੇ ਸ਼ਬਦ।
ਜੀ। ਹੂੰ। ਠੀਕ ਹੈ ਜੀ।
ਉਸ ਤੋਂ ਇਲਾਵਾ ਵੀ ਕੁਝ ਸ਼ਬਦ ਹੈਗੇ ਨੇ ਵਾਹੋ ਵਾਹੋ ਤੋਂ ਇਲਾਵਾ, ਉਹ ਵੀ ਬਹੁਤ ਸੰਗਤ ਨੇ ਬਹੁਤ ਪਿਆਰ ਦਿੱਤਾ ਉਹਨਾਂ ਸ਼ਬਦਾਂ ਨੂੰ।
ਬਹੁਤ
ਰੀਸੈਂਟਲੀ ਸਾਡੇ ਪਿੱਛੇ ਜੇ ਆਈ ਸੀ ਤੂੰ ਸਾਗਰੋ, ਉਹ ਵੀ ਬਹੁਤ ਅੱਛਾ ਪਿਆਰ ਦਿੱਤਾ, YouTube 'ਤੇ ਵੀ ਸੰਗਤ ਨੇ ਬਹੁਤ ਉਹਨੂੰ ਲਾਈਕ ਕੀਤਾ।
ਅੱਛਾ ਜੀ। ਭਾਈ ਸਾਹਿਬ, ਸ਼ੁਰੂਆਤ ਫਿਰ ਕਿਸ ਤਰ੍ਹਾਂ ਹੋਈ ਇਸ ਖੇਤਰ 'ਚ ਆਉਣ?
ਸ਼ੁਰੂਆਤ ਮੇਰੀ ਇਸ ਫੀਲਡ ਦੇ ਵਿੱਚ ਜਿਹੜੀ ਕੀਰਤਨ ਹੈਗੀ ਹੈ, ਕੋਈ ਬਹੁਤ ਹੀ ਲੰਬਾ ਮੇਰਾ ਬੈਕਗਰਾਉਂਡ ਨਹੀਂ ਇਸ ਕੀਰਤਨ ਨਾਲ ਮੇਰੇ, ਅਦਰਵਾਈਜ਼ ਦਾਦਾ ਜੀ ਮੇਰੇ ਕੀਰਤਨ ਕਰਿਆ ਕਰਦੇ ਸਨ, ਬਟ ਮੇਰੇ ਮਾਈਂਡ 'ਚ ਪ੍ਰੋਫੈਸ਼ਨਲੀ ਕੁਛ ਇਸ ਤਰ੍ਹਾਂ ਨਹੀਂ ਸੀ ਵੀ ਮੈਂ ਪ੍ਰੋਫੈਸ਼ਨਲੀ ਕੀਰਤਨ ਕਰਾਂ। ਪਰ ਇਹ ਵੀ ਸਕੂਲ ਟਾਈਮ ਤੋਂ ਚਲੋ ਗੁਰੂ ਸਾਹਿਬ ਨੇ ਸਾਨੂੰ ਮੈਨੂੰ ਕੰਠ ਬਖਸ਼ਿਆ, ਆਵਾਜ਼ ਦਿੱਤੀ, ਅਤੇ ਸਕੂਲ ਟਾਈਮ 'ਚੋਂ ਅਸੀਂ ਕੀਰਤਨ ਕਰਦੇ ਗਏ, ਕੰਪੀਟੀਸ਼ਨ ਲੈਵਲ 'ਤੇ ਅਸੀਂ ਸ਼ਬਦ ਜਾਂ ਉਸ ਤੋਂ ਫੋਕ ਲੈਵਲ ਜਬ ਸਕੂਲਸ ਜੋ ਹੁੰਦਾ ਹੈ ਜਿਹੜੀਆਂ ਵੀ ਕਰਿਕੂਲਰ ਐਕਟੀਵ, ਹਾਂਜੀ।
ਹਾਂਜੀ, ਜਿਵੇਂ ਵੀ ਬਾਲ ਸਭਾ ਹੁੰਦੀ ਹੈ ਵਗੈਰਾ ਵਗੈਰਾ
ਅਤੇ ਉਸ ਤੋਂ ਬਾਅਦ ਮੈਂ ਆਪਣਾ ਬਿਜ਼ਨਸ ਕੀਤਾ ਮੈਡੀਸਨਸ ਦਾ, ਅਤੇ ਪਰ ਉਹ ਇਹ ਚੀਜ਼ ਨਾਲ ਨਾਲ ਚੱਲਦੀ ਗਈ, ਜਿਵੇਂ ਸੁਸਾਇਟੀਜ਼ ਦੇ ਵਿੱਚ ਕੀਰਤਨ ਕਰਨਾ।
ਜੀ। ਹਾਂਜੀ
ਕਾਫੀ ਸੁਸਾਇਟੀਜ਼ ਨੇ ਸਾਡੇ ਲੁਧਿਆਣੇ ਵਿੱਚ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਹੈ, ਗੁਰਮਤਿ ਗਿਆਨ ਮਿਸ਼ਨਰੀ ਕਾਲਜ ਹੈ, ਇਹਨਾਂ ਦੇ ਹਫ਼ਤਾਵਾਰੀ ਸਮਾਗਮ ਹੋਣੇ ਅਤੇ ਉੱਥੇ ਕੀਰਤਨ ਦੀ ਹਾਜ਼ਰੀ ਭਰਨੀ।
ਹਾਂਜੀ। ਹੂੰ।
ਬਸ ਉੱਦਾਂ ਉੱਦਾਂ ਹੌਲੀ ਹੌਲੀ ਇਸ ਪਾਸੇ ਰੁਝੇਵਾਂ ਵੱਧਦਾ ਗਿਆ, ਅਤੇ ਇੰਨਾ ਕੁ ਵੱਧ ਗਿਆ ਵੀ ਜਿਹੜਾ ਮੇਰਾ ਆਪਣਾ ਬਿਜ਼ਨਸ ਸੀ ਉਹਨੂੰ ਮੈਨੂੰ ਵਾਈਂਡ ਅਪ ਤਾਂ ਨਹੀਂ, ਮਤਲਬ ਉਹਨੂੰ ਸਕੁਈਜ਼ ਕਰਨਾ ਪਿਆ, ਘਟਾਉਣਾ ਪਿਆ।
ਠੀਕ ਹੈ ਜੀ। ਠੀਕ ਠੀਕ ਹੈ। ਭਾਈ ਬਲਪ੍ਰੀਤ ਸਿੰਘ ਹੋਰਾਂ ਦੀ ਸਟੱਡੀ ਕੀ ਹੈ, ਐਜੂਕੇਸ਼ਨ ਕਿੰਨੀ ਹੈ?
ਮੈਂ ਐਮ ਏ ਮਿਊਜ਼ਿਕ ਹੈ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਐਮ ਏ ਕੀਤੀ ਹੈ ਜੀ।
ਕਿਆ ਬਾਤ ਹੈ।
ਮੈਂ ਆਪਣਾ ਮੈਡੀਸਨ ਲਾਈਨ ਨਾਲ ਮੇਰੇ ਕੁਝ ਕੋਰਸਸ ਹੈਗੇ ਨੇ, because being in this profession ਤੇ ਮੈਨੂੰ ਉਹ ਵੀ ਜ਼ਰੂਰੀ, ਮੈਂ ਕਿਉਂਕਿ ਮੈਨੂੰ ਸ਼ੌਂਕ ਸੀ
ਠੀਕ ਠੀਕ। ਇਹਨੂੰ ਅਸੀਂ ਜਾਰੀ ਰੱਖਾਂਗੇ ਇਸੇ ਤਰ੍ਹਾਂ, ਔਰ ਮੈਂ ਬੇਨਤੀ ਕਰਦਾ ਇੱਕ ਸ਼ਬਦ ਸਾਨੂੰ ਜ਼ਰੂਰ ਸੁਣਾ ਦਿਓ।
ਜੀ। Waho Waho Gobind Singh, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਜੀ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਗੁਰ ਗੋਬਿੰਦ ਸਿੰਘ, ਗੁਰ ਗੋਬਿੰਦ ਸਿੰਘ, Waho Waho Gobind Singh, ਆਪੇ ਗੁਰ ਚੇਲਾ ਗੋਬਿੰਦ ਸਿੰਘ। ਵਾਹੋ ਵਾਹੋ ਹੋ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ। ਆਪੇ ਗੁਰ ਚੇਲਾ ਗੋਬਿੰਦ ਸਿੰਘ, ਆਪੇ ਗੁਰ ਚੇਲਾ ਗੋਬਿੰਦ ਸਿੰਘ।
ਤੇ ਕਿਹਨਾਂ ਤੋਂ ਪ੍ਰਭਾਵਿਤ ਰਹੇ ਗੁਰਮਤਿ ਸੰਗੀਤ ਦੇ ਖੇਤਰ?
ਗੁਰਮਤਿ ਸੰਗੀਤ ਦੇ ਖੇਤਰ ਵਿੱਚ ਜ਼ਿਆਦਾ ਜਿਹੜਾ ਇੰਪ੍ਰੈਸ਼ਨ ਪਿਆ, ਜਿਵੇਂ ਸਾਰੇ ਹੀ ਕਹਿੰਦੇ ਨੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਤੋ ਮੈਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਮੈਂ Kirtan ਅਜੇ ਸ਼ੁਰੂ ਨਹੀਂ ਕੀਤਾ ਸੀ, ਪਰ ਉਹ ਭਾਈ ਸਾਹਿਬ ਨਾਲ ਮੇਰਾ ਬਹੁਤ ਬਹੁਤ ਜ਼ਿਆਦਾ ਪਿਆਰ ਸੀ, ਬੱਚਿਆਂ ਵਾਂਗੂ ਮੈਨੂੰ ਹੁਣ ਵੀ ਪਿਆਰ ਕਰਦੇ, ਉਦੋਂ ਤੋਂ ਸ਼ੁਰੂ ਤੋਂ ਹੀ ਕਰਦੇ ਆਉਂਦੇ ਸੀ।
ਵਾਹ ਵਾਹ
ਤੇ ਉਹਨਾਂ ਦੇ ਨਾਲ ਬੈਠਣਾ, ਜਦੋਂ ਉਹਨਾਂ ਦੇ ਬ੍ਰਦਰ ਭਾਈ ਮਨਿੰਦਰ ਸਿੰਘ ਜੀ ਉਹਨਾਂ ਤੋਂ ਵੱਖ ਹੋਏ ਤੇ ਉਹਨਾਂ ਦੇ ਨਾਲ ਬੈਠ ਕੇ ਵੀ Kirtan ਕੀਤਾ ਮੈਂ ਸਾਈਡ ਤੇ ਵੀ, ਮਤਲਬ ਉਦੋਂ ਮੈਂ ਪ੍ਰੋਫੈਸ਼ਨਲੀ ਨਹੀਂ ਕਰਦਾ ਸੀ, ਉਹਨਾਂ ਦੇ ਪਿੱਛੇ ਬਹਿ ਕੇ ਵੀ ਪਿਆ, ਦਰਬਾਰ ਸਾਹਿਬ ਵੀ ਮੈਂ ਉਹਨਾਂ ਦੇ ਨਾਲ ਬੈਠ ਕੇ ਪਿੱਛੇ Kirtan ਕੀਤਾ।
ਜੀ, ਹਾਂਜੀ।
ਤੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ Kirtan ਦੇ ਵਿੱਚ ਉਹਨਾਂ ਨੇ ਮੈਨੂੰ ਬੜੇ ਪਿਆਰ ਨਾਲ, ਲਾਡ ਨਾਲ ਆਪਣੇ ਕੋਲ ਬਿਠਾ ਕੇ Kirtan ਕਰਾਉਣਾ।
ਜਦੋਂ ਵੀ ਕੋਈ ਵਿਸ਼ੇਸ਼ ਤਾਲੀਮ ਮਨੁੱਖ ਲੈਂਦਾ, ਸਿੱਖਿਆ ਲੈਂਦਾ, ਉਹਦੇ ਵਾਸਤੇ ਉਹਨੂੰ ਉਸਤਾਦ ਜਾਂ ਗੁਰੂ ਦੇ ਕੋਲੋਂ ਜਾਣਾ ਹੀ ਪੈਂਦਾ, ਕਿਉਂਕਿ ਇਸ ਤੋਂ ਬਿਨਾਂ ਸੰਭਵ ਹੀ ਨਹੀਂ ਹੈ ਕਿ ਉਹ ਸਿੱਖ ਸਕੇ। ਤੁਸੀਂ ਕਿਹਨਾਂ ਦੇ ਕੋਲੋਂ ਗਏ, ਸਿੱਖਿਆ ਔਰ ਕਿੰਨੀ ਦੇਰ ਸਿੱਖਿਆ ਲਗਾਤਾਰ, ਹੁਣ ਵੀ ਸਿੱਖ ਰਹੇ ਹੋ?
ਹਾਂਜੀ, ਜਦੋਂ ਮੇਰਾ ਸਿਲੇਬਸ ਸੀਗਾ, ਬੀ ਏ ਦੇ ਵਿੱਚ ਵੀ ਮਿਊਜ਼ਿਕ ਸਬਜੈਕਟ ਸੀਗਾ, ਐਮ ਏ ਤਾਂ ਮਿਊਜ਼ਿਕ ਦੀ ਹੋਈ ਕੀਤੀ, ਤੇ ਉਦੋਂ ਮੈਂ ਆਪਣਾ ਸਿਲੇਬਸ ਜਿਹੜਾ ਗੁਰਮਤਿ ਸੰਗੀਤ ਦੇ ਵਿੱਚ ਬਹੁਤ ਪਿਆਰ ਵਾਲੇ ਹੋਏ ਨੇ ਪ੍ਰੋਫੈਸਰ ਪਰਮਜੋਤ ਸਿੰਘ ਜੀ, ਇਸ ਵੇਲੇ ਇਸ ਦੁਨੀਆ ਵਿੱਚ ਨਹੀਂ ਨੇ, but they are well known personality in this field, ਤੇ ਉਹਨਾਂ ਨੇ ਮੈਨੂੰ ਮੇਰਾ ਸਿਲੇਬਸ ਕਰਵਾਇਆ। ਉਸ ਤੋਂ ਇਲਾਵਾ ਪੰਥ ਦੀ ਬਹੁਤ ਮਾਇਨਾਜ਼ ਹਸਤੀ ਨੇ ਸਤਿਕਾਰਯੋਗ ਪ੍ਰਿੰਸੀਪਲ ਸੁਖਵੰਤ ਸਿੰਘ ਜੀ, ਤੋ ਉਹਨਾਂ ਤੋਂ ਵੀ ਮੈਂ ਜਦੋਂ ਜਦੋਂ ਵੀ ਮੈਨੂੰ ਲੋੜ ਪੈਂਦੀ, ਹੁਣ ਵੀ ਈਵਨ ਕਿ ਮੈਂ ਉਹਨਾਂ ਕੋਲੋਂ ਸਿੱਖਣ ਨੂੰ ਮੈਨੂੰ ਜਾਣਾ ਤੇ ਮੈਂ ਜਾਂਦਾ ਹਾਂ ਉਹਨਾਂ ਕੋਲ ਸਿੱਖਣ ਲਈ।
ਕਿਆ ਬਾਤ ਹੈ ਜੀ, ਬਿਲਕੁਲ। ਹੂੰ
ਤੇ ਜਦੋਂ ਗੁਰਮਤਿ ਸੰਗੀਤ ਦਾ ਸਮਾਗਮ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਜਵੱਦੀ ਵਿੱਚ ਹੁੰਦਾ, ਤੇ ਉਦੋਂ ਜਦੋਂ ਉੱਥੇ ਸੇਵਾ ਕਰਦੇ ਸਨ ਪ੍ਰਿੰਸੀਪਲ ਸਾਹਿਬ, ਤੇ ਉਦੋਂ ਉਦੋਂ ਵੀ ਉਹਨਾਂ ਨੇ ਮੈਨੂੰ ਬਹੁਤ ਕੁਝ ਜਿੰਨੇ ਜਿੰਨੇ, ਕਿਉਂਕਿ ਮੇਰੀ ਇੱਕ ਬੇਸਿਕ ਮੇਰੀ ਇੱਕ ਨੇਚਰ ਹੈ ਵੀ ਮੈਂ ਕੁਝ ਵੀ ਕਰਨਾ ਤੇ ਵਿਦਆਊਟ ਪ੍ਰੈਕਟਿਸ, ਜਦੋਂ ਇਸ ਤਰ੍ਹਾਂ ਦੇ ਓਕੇਜਨਲ ਆਪਾਂ ਫੰਕਸ਼ਨਸ ਦੇ ਵਿੱਚ ਪਾਰਟੀਸਪੇਟ ਕਰਨਾ ਨਾ, ਤੇ ਉਹ ਜ਼ਰੂਰ ਪ੍ਰੈਕਟਿਸ ਕਰਕੇ ਪ੍ਰੋਪਰ ਤਰੀਕੇ ਨਾਲ, ਕਿਉਂਕਿ ਆਮ ਤੌਰ ਤੇ ਅਸੀਂ Kirtan ਕਰਦੇ ਹਾਂ ਨਾ ਤੇ ਹਰ ਵੇਲੇ ਰਾਗ ਨਹੀਂ ਕਰਦੇ, ਰਾਗ ਨਹੀਂ ਪੜ੍ਹਦੇ, ਨਾਰਮਲ ਤੋਂ ਨਾ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਭਾਈ ਸਾਹਿਬ, ਜਿਸ ਤਰ੍ਹਾਂ ਅਸੀਂ ਆਪ ਜੀ ਨਾਲ ਗੱਲਬਾਤ ਕਰ ਰਹੇ ਹਾਂ, ਇਸੇ ਤਰ੍ਹਾਂ ਇੱਕ ਸਤਿਕਾਰਯੋਗ ਸ਼ਖਸੀਅਤ ਸੀਗੀ ਜਿਨ੍ਹਾਂ ਦੀ ਅਸੀਂ ਇੰਟਰਵਿਊ ਕਰ ਰਹੇ ਸੀ। ਉਹਨਾਂ ਨੇ ਸਾਡੇ ਨਾਲ ਇਸ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਦੋਂ ਦਰਬਾਰ ਸਾਹਿਬ ਹੁੰਦਾ ਹੈ ਰਾਗ ਦਰਬਾਰ, ਉਹ ਇੰਨੇ ਮਤਲਬ ਕਿ ਘਰਾਣੇਦਾਰ ਕੀਰਤਨੀਏ ਨੇ, ਉਹਨਾਂ ਵੀ ਇਹ ਗੱਲ ਕਹੀ ਕਿ ਸਾਨੂੰ ਦੋ ਮਹੀਨੇ ਪਹਿਲਾਂ ਹੀ ਪ੍ਰੈਕਟਿਸ ਕਰਨੀ ਜਿਹੜੀ ਆ ਉਹ ਸ਼ੁਰੂ ਅਸੀਂ ਕਰ ਦਿੰਦੇ ਹਾਂ। ਇੱਕ Ragi ਦੇ ਜੀਵਨ ਦੇ ਵਿੱਚ ਪ੍ਰੈਕਟਿਸ ਦਾ ਕੀ ਮਹੱਤਵ ਹੈ?
ਪ੍ਰੈਕਟਿਸ ਦਾ ਮਹੱਤਵ ਦੇਖੋ ਜੀ, practice makes a man perfect ਨਾ।
ਜੀ
ਤੋ ਜੇ ਅਸੀਂ ਇੱਕ ਲਾਈਨ ਦੇ ਵਿੱਚ, ਆਮ ਤੌਰ ਤੇ ਅਸੀਂ ਇਸ ਫੀਲਡ ਨੂੰ ਬਹੁਤ ਲੀਨੀਐਂਟ ਲੈ ਲਿਆ।
ਜੀ
ਅੱਜ ਵੀ ਸਾਡੀ ਫੀਲਡ ਦੇ ਵਿੱਚ ਜਿਹਨੂੰ ਦੋ ਸ਼ਬਦ ਵੀ ਆ ਜਾਂਦੇ ਨੇ, ਉਹ ਕਹਿੰਦਾ ਮੈਂ ਪ੍ਰੋਫੈਸ਼ਨਲੀ Kirtan ਕਰਨਾ, but I think it's the wrong thing, ਕਿਉਂਕਿ ਪ੍ਰੋਫੈਸ਼ਨਲ ਹੋਣ ਵਾਸਤੇ ਇੱਕ ਜਿਹੜੀ ਤੁਸੀਂ ਕੀ ਹੈ ਪ੍ਰੈਕਟਿਸ ਬਹੁਤ ਜ਼ਰੂਰੀ ਹੈ।
ਸਹੀ ਜੀ।
ਗਲੇ ਦਾ ਰਿਆਜ਼ ਤੇ ਹਰ ਵੇਲੇ ਜ਼ਰੂਰੀ ਹੈ, ਭਾਵੇਂ ਸਾਡੇ ਕੋਲ ਟਾਈਮ ਹੈ ਕਿ ਨਹੀਂ, ਟਾਈਮ ਕੱਢ ਕੇ ਵੀ ਗਲੇ ਦਾ ਰਿਆਜ਼ ਕਰਨਾ ਪਏਗਾ ਹੀ।
ਜਿੰਨੀ ਗੁਰੂ ਸਾਹਿਬ ਜੀ ਨੇ ਸਾਡੇ ਉੱਪਰ ਗੁਰਮਤਿ ਸੰਗੀਤ ਦੀ ਬਖਸ਼ਿਸ਼ ਕੀਤੀ ਹੈ, ਉਨੀ ਹੀ ਸਾਨੂੰ ਇਹਦੇ ਲਈ ਮਿਹਨਤ ਦੀ ਵੀ ਜ਼ਰੂਰਤ ਹੈ, ਜਿਵੇਂ ਭਾਈ ਬਲਪ੍ਰੀਤ ਸਿੰਘ ਹੋਰੀ ਕਹਿ ਰਹੇ ਸਨ। ਭਾਈ ਸਾਹਿਬ, ਇੱਕ ਸ਼ਬਦ ਹੈ ਤੁਹਾਡਾ ਬਹੁਤ ਹੀ ਪਿਆਰਾ, ਤੁਸੀਂ ਗਾਇਨ ਕੀਤਾ। ਅਕਸਰ ਮੈਂ ਦੇਖਿਆ ਕਈ ਵਾਰੀ ਦਾਦੀਆਂ ਆਪਣੀ ਝੋਲੀ ਦੇ ਵਿੱਚ ਲੈ ਕੇ ਪੋਤੇ ਨੂੰ ਜਾਂ ਪੋਤੀ ਨੂੰ ਉਹ ਗਾ ਰਹੀਆਂ ਹੁੰਦੀਆਂ ਨੇ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਤੁਸੀਂ ਉਹਨਾਂ ਦਾ ਨਾਮ ਲੈਂਦੇ ਹੋ, ਸਤਿਨਾਮ ਵਾਹਿਗੁਰੂ, ਹੈ ਨਾ? ਤੇ ਉਹ ਕਿਵੇਂ ਉਹ ਉਹ ਕਿਵੇਂ ਖਿਆਲ ਦੇ ਵਿੱਚ ਆਇਆ?
ਮੇਰੇ ਖਿਆਲ ਦੇ ਵਿੱਚ ਇਸ ਤਰ੍ਹਾਂ ਆਇਆ ਵੀ ਇੱਕ ਵਾਰੀ ਮੈਂ ਨਾਨਕਸਰ ਦੇ ਇੱਕ ਮਹਾਂਪੁਰਖ ਹੈਗੇ ਨੇ, ਉਹਨਾਂ ਦੇ ਸਮਾਗਮ ਦੇ ਵਿੱਚ ਗਿਆ ਤੇ ਉਹਨਾਂ ਨੇ ਇੱਕ ਬਿਨਾਂ ਸਾਜ਼ਾਂ ਤੋਂ ਹੀ ਇੱਦਾਂ ਮਤਲਬ ਸੰਗਤ ਨੂੰ ਜਪਾਉਣਾ, ਜਿਵੇਂ ਇੱਕ ਸੰਤ ਅਤਰ ਸਿੰਘ ਜੀ ਮਸਤੂਆਣਾ, ਉਹ ਵੀ ਕਾਰ ਸੇਵਾ ਵਾਲੇ ਮਹਾਂਪੁਰਖ, ਉਹ ਵੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਉਂਦੇ ਨੇ।
ਹੂੰ। ਹਾਂਜੀ, ਬਿਲਕੁਲ।
ਤਾਂ ਉਹ ਮੇਰੇ ਮਾਈਂਡ 'ਚ ਆਇਆ ਵੀ ਕਿਉਂ ਨਾ ਇਹਨੂੰ ਮਿਊਜ਼ੀਕਲੀ ਰਿਕਾਰਡ ਕਰਵਾਇਆ ਜਾਵੇ।
ਕਿਆ ਬਾਤ ਹੈ, ਕਿਆ ਬਾਤ ਹੈ,
ਤੇ ਉਹ ਮਿਊਜ਼ੀਕਲੀ ਜਦੋਂ ਰਿਕਾਰਡ ਕਰਵਾਇਆ ਤੇ ਉਹ ਗੁਰੂ ਸਾਹਿਬਾਂ ਦਾ ਨਾਮ ਵੀ ਆ ਗਿਆ ਤੇ ਨਾਲ ਉਹ ਸਿਮਰਨ ਵੀ ਆ ਗਿਆ।
ਵਾਹ ਵਾਹ।
ਇੱਕ ਸਮੂਥਿੰਗ ਜਿਹਾ ਮਾਈਂਡ ਨੂੰ ਬੜਾ ਸੈਟਿਸਫੈਕਸ਼ਨ ਦੇਣ ਵਾਲਾ ਨਾ, ਜਿਵੇਂ ਬੱਚਿਆਂ ਨੂੰ ਤੁਸੀਂ ਕਿਹਾ, ਤੇ ਉਹ ਕਾਫੀ ਮਤਲਬ ਉਹ ਬੱਚੇ ਵੀ ਵੱਡੇ ਵੀ YouTube 'ਤੇ ਬਹੁਤ ਪਿਆਰ ਦਿੱਤਾ, ਵਨ ਮਿਲੀਅਨਸ ਤੋਂ ਉੱਪਰ ਉਹਦੇ ਵਿਊਅਰਸ਼ਿਪ ਹੋਈ ਹੈ ਤੇ ਉਹ ਸੰਗਤ ਨੇ ਬਹੁਤ ਪਿਆਰ ਦਿੱਤਾ।
ਹਾਂਜੀ, ਸਹੀ ਸਹੀ ਸਹੀ। ਹਾਂਜੀ,
ਤੇ ਉਹ ਮੈਨੂੰ ਉਸ ਉਸ ਵੇਲੇ ਮਾਈਂਡ 'ਚ ਆ ਵੀ ਉਹਨੂੰ ਮਿਊਜ਼ੀਕਲੀ ਰਿਕਾਰਡ ਕਰਾਉਣਾ ਚਾਹੀਦਾ, ਤੇ ਉਹ ਰਿਕਾਰਡ ਹੋਇਆ ਤੇ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ, ਸੰਗਤ ਨੇ ਉਹਨੂੰ ਬਹੁਤ ਸੋਹਣੇ ਤਰੀਕੇ ਨਾਲ ਸੁਣਿਆ, ਹੁਣ ਤੱਕ ਸੁਣਦੇ ਆ।
ਕਿਆ ਬਾਤ ਹੈ ਭਾਈ ਸਾਹਿਬ, ਬਹੁਤ ਆਨੰਦ ਆ ਰਿਹਾ ਆਪ ਜੀ ਨਾਲ ਗੱਲਬਾਤ ਕਰਕੇ। ਇਸੇ ਤਰ੍ਹਾਂ ਅਸੀਂ ਗੱਲਬਾਤ ਅੱਗੇ ਜਾਰੀ ਰੱਖਾਂਗੇ ਔਰ ਮੈਂ ਹੁਣ ਚਾਹੁੰਦਾ ਕਿ ਤੁਸੀਂ ਇੱਕ ਸ਼ਬਦ ਦੀ ਸਾਂਝ ਜਿਹੜੀ ਆ ਉਹ ਸਾਡੇ ਨਾਲ ਜ਼ਰੂਰ ਪਾਓ।
ਤੂੰ ਠਾਕੁਰੋ ਬੈਰਾਗਰੋ, ਮੈਂ ਜਿਹੀ ਕਣ ਚੇਰੀ ਰਾਮ, ਮੈਂ ਜਿਹੀ ਕਣ ਚੇਰੀ ਰਾਮ, ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਮ, ਤੂੰ ਸਾਗਰੋ ਰਤਨਾਗਰੋ, ਹਉ ਸਾਰ ਨ ਜਾਣਾ ਤੇਰੀ ਰਾਮ, ਹਉ ਸਾਰ ਨ ਜਾਣਾ ਤੇਰੀ ਰਾਮ।
ਕਿਆ ਬਾਤ ਹੈ ਭਾਈ ਸਾਹਿਬ, ਵਾਕਈ ਬਹੁਤ ਆਨੰਦ ਆਇਆ, ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਛਾ ਭਾਈ ਸਾਹਿਬ, ਅਸੀਂ ਅੱਗੇ ਗੱਲਬਾਤ ਤੋਰਦੇ ਹਾਂ। ਤੁਸੀਂ ਸੰਗਤ ਦੇ ਵਿੱਚ ਵਿਚਰਦੇ ਹੋ ਜਿਵੇਂ, ਹੈ ਨਾ, ਗੁਰਮਤਿ ਸਮਾਗਮਾਂ 'ਤੇ ਜਾਂਦੇ ਹੋ, ਕੋਈ ਅਜਿਹੀ ਕੋਈ ਇੱਕ ਘਟਨਾ ਹੋਵੇ ਜਿਹੜੀ ਤੁਸੀਂ ਸਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ, ਜਿਹੜੀ ਤੁਹਾਨੂੰ ਭੁੱਲਦੀ ਨਾ ਹੋਏ?
ਤੁਸੀਂ ਵਾਹੋ ਵਾਹ ਸ਼ਬਦ ਤੇ ਹਰ ਕੇ ਨਾਮ ਕੇ ਵਪਾਰੀ, ਤੇ ਉਹ ਅਸੀਂ ਕੀ ਹੋਇਆ ਬਈ ਅਸੀਂ ਕੀਰਤਨ ਕੀਤਾ, ਤੁਸੀਂ ਮੰਨੋਗੇ ਵੀ ਡੇਢ ਘੰਟਾ ਕੀਰਤਨ ਕੀਤਾ ਤੇ ਪਰਚੀਆਂ ਤੇ ਸੰਗਤ ਤੁਹਾਨੂੰ ਪਤਾ ਵੀ ਇਹ ਸ਼ਬਦ ਆਬਵੀਅਸ ਹੈ ਵੀ, ਤੇ ਉਹ ਹੁਣ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਸ਼ਬਦ ਪੜ੍ਹਨਾ ਹੀ ਪੜ੍ਹਨਾ, ਤੇ ਅਸੀਂ ਸ਼ਬਦ ਨਹੀਂ ਪੜ੍ਹਿਆ।
ਹਾਂਜੀ। ਹਾਂ
ਉਹ ਜਦੋਂ ਅਸੀਂ ਆਨੰਦ ਸਾਹਿਬ ਪੜ੍ਹਨ ਲੱਗੇ ਨਾ, ਤੇ ਫਿਰ ਸੰਗਤ ਵਿੱਚੋਂ ਇੱਕ ਖਲੋ ਕੇ ਤੇ ਵੀਰ ਜੀ ਵਾਹੋ ਵਾਹੋ ਸ਼ਬਦ ਜ਼ਰੂਰ ਸੁਣਾ ਦਿਓ।
ਹਾਂ, ਕਿਆ
ਤੇ ਉਹ ਸੰਗਤ ਦੇ ਵਿੱਚੋਂ ਹੀ ਮਤਲਬ, ਤੇ ਉਹ ਨਾਮ ਕੇ ਵਪਾਰੀ ਸੁਣਾ, ਤੇ ਮਤਲਬ ਉਹ ਇੱਕ ਫਿਰ ਸਾਨੂੰ ਉਹ ਉਦੋਂ ਫਿਰ ਡੇਢ ਘੰਟੇ ਤੋਂ ਬਾਅਦ ਕੀਰਤਨ ਤੋਂ ਬਾਅਦ ਆਨੰਦ ਸਾਹਿਬ ਪੜ੍ਹ, ਜਦੋਂ ਅਨਾਉਂਸਮੈਂਟ ਸਾਰੀਆਂ ਹੋ ਗਈਆਂ, ਉਸ ਤੋਂ ਬਾਅਦ ਵੀ ਫਿਰ ਸਾਨੂੰ ਉਹ ਸ਼ਬਦ ਪੜ੍ਹਨੇ ਪਏ।
ਅੱਛਾ ਜੀ, ਕੀ ਬਾਤ ਹੈ।
ਤੇ ਮਤਲਬ ਇਸ ਤਰ੍ਹਾਂ ਸੰਗਤ ਸਾਨੂੰ ਪਿਆਰ ਦਿੰਦੀ। ਇੱਕ ਵਾਰੀ ਤੇ ਇਹ ਅਸੀਂ ਇੱਕ ਭੋਗ ਦਾ ਕੀਰਤਨ ਸੀਗਾ, ਉੱਥੇ ਵੀ ਮਤਲਬ ਅਸੀਂ ਇਹ ਸ਼ਬਦ ਪੜ੍ਹਦੇ ਹਾਂ। ਤੁਸੀਂ ਮੰਨੋਗੇ ਦੋ ਹਜ਼ਾਰ ਬਾਰਾਂ ਤੋਂ ਬਾਅਦ ਸਾਨੂੰ ਰੈਗੂਲਰ ਮੈਂ ਕੋਈ ਐਸਾ ਕੀਰਤਨ ਨਹੀਂ, ਆਈਦਰ ਮਤਲਬ ਖੁਸ਼ੀ ਦਾ ਸਮਾਗਮ ਹੈ ਜਾਂ ਭੋਗ ਦਾ ਸਮਾਗਮ ਤੇ ਕਿਸੇ ਦੇ ਮਰਗ ਦੇ ਹੈ ਨਾ ਕੀਰਤਨ, ਤੇ ਉਹ ਸ਼ਬਦਾਂ ਤੋਂ ਇਲਾਵਾ ਵੀ ਉਹ ਕਹਿੰਦੇ ਵੀ ਉਹ ਵਾਹੋ ਵਾਹੋ ਪੜ੍ਹਦੇ ਹੋ।
ਹੂੰ ਜੀ,
ਤਾਂ ਇਹ ਇਸ ਕਰਕੇ ਸੰਗਤ ਸਾਨੂੰ ਇਸ ਮਤਲਬ ਇੱਕ ਵਾਰੀ ਢਾਈ ਘੰਟੇ ਕੀਰਤਨ ਕੀਤਾ, ਦੋ ਦੋ ਤਿੰਨ ਤਿੰਨ ਵਾਰੀ ਉਹ ਸ਼ਬਦ ਸਾਨੂੰ ਪੜ੍ਹਨਾ ਪਿਆ ਵੀ ਦੁਬਾਰਾ ਸੁਣਾ ਦਿਓ।
ਕੀ ਬਾਤ ਹੈ, ਇੱਕੋ ਜਗ੍ਹਾ ਤੇ ਫਿਰ ਦੁਬਾਰਾ ਉਹੀ ਸ਼ਬਦ, ਵਾਹ ਵਾਹ।
ਯੈਸ ਯੈਸ, ਢਾਈ ਘੰਟੇ ਕੀਰਤਨ ਇੱਕ ਮਾਇਨੇ ਰੱਖਦਾ ਹੈ
ਜੀ ਭਾਈ ਸਾਹਿਬ, ਬਹੁਤ ਵਧੀਆ ਚੱਲ ਰਹੀ ਸਾਡੀ ਗੱਲਬਾਤ, ਮੈਂ ਬਹੁਤ ਇਸ ਨੂੰ ਮਾਣ ਰਿਹਾ, ਆਨੰਦ ਵੀ ਆ ਰਿਹਾ ਕਿ ਕਿੰਨੇ ਵਧੀਆ ਤੁਹਾਡੇ ਨੇਕ ਵਿਚਾਰ ਨੇ। ਇਹਨੂੰ ਅਸੀਂ ਜਾਰੀ ਰੱਖਾਂਗੇ ਇਸੇ ਤਰ੍ਹਾਂ ਔਰ ਮੈਂ ਬੇਨਤੀ ਕਰਦਾ ਇੱਕ ਸ਼ਬਦ ਸਾਨੂੰ ਜ਼ਰੂਰ ਸੁਣਾ ਦਿਓ।
ਜੀ। ਠੀਕ ਹੈ ਜੀ, ਮੈਂ ਸੋਚ ਮੈਂ ਸੋਚ ਬਣਾ ਰਿਹਾ ਵੀ ਇੱਕ ਸ਼ਲੋਕ ਰਾਗ ਵਿੱਚ, ਟੋਡੀ ਰਾਗ ਵਿੱਚ ਤੁਹਾਨੂੰ ਸ਼ਬਦ ਸੁਣਾਵਾਂ।
ਜ਼ਰੂਰ ਜ਼ਰੂਰ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸ਼ਰਨਾਏ, ਪਰਿਆ ਤੋ ਸ਼ਰਨਾਏ, ਫਿਰਤ ਫਿਰਤ ਪ੍ਰਭ ਆਇਆ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਫਿਰਤ ਫਿਰਤ ਪ੍ਰਭ ਆਇਆ।
ਬਹੁਤ ਖੂਬਸੂਰਤ, ਬਹੁਤ ਆਨੰਦ ਆਇਆ। ਵਾਕਈ ਤੁਸੀਂ ਮਿਹਨਤ ਵੀ ਕੀਤੀ ਹੈ, ਰਿਆਜ਼ ਕੀਤੀ ਹੈ, ਤੁਹਾਡਾ ਕੰਠ ਇਹ ਗੱਲ ਦੱਸਦਾ ਕਿ ਬਹੁਤ ਬਖਸ਼ਿਸ਼ ਹੈ ਤੁਹਾਡੇ ਉੱਪਰ ਗੁਰੂ ਸਾਹਿਬ ਜੀ ਦੀ। ਭਾਈ ਸਾਹਿਬ, ਇੱਥੇ ਇੱਕ ਮੈਂ ਥੋੜ੍ਹਾ ਲੀਹ ਤੋਂ ਹਟ ਕੇ ਸਵਾਲ ਪੁੱਛਣਾ ਚਾਹਾਂਗਾ। ਬੱਚੇ ਕਿਸੇ ਵੀ ਕੌਮ ਦੀ ਫੁਲਵਾੜੀ ਹੁੰਦੀ ਹੈ, ਉਹ ਫੁਲਵਾੜੀ ਜਦੋਂ ਮਹਿਕਦੀ ਹੈ ਆਪਣੇ ਗੁਣਾਂ ਦੇ ਨਾਲ, ਉਹ ਕੌਮ ਦਾ ਨਾਮ ਰੋਸ਼ਨ ਕਰਦੀ ਹੈ, ਸਮਾਜ ਦਾ ਨਾਮ ਰੋਸ਼ਨ ਕਰਦੀ ਹੈ। ਸਿੱਧੇ ਤੌਰ 'ਤੇ ਆਮ ਇਹ ਪ੍ਰਚਲਿਤ ਵੀ ਹੈਗਾ ਕਿ ਬੱਚੇ ਹੀ ਕੌਮ ਦਾ ਭਵਿੱਖ ਹੁੰਦੇ ਨੇ। ਗੁਰਮਤਿ ਸੰਗੀਤ ਦੇ ਨਾਲ ਜੋੜਨ ਦੇ ਲਈ ਬੱਚਿਆਂ ਨੂੰ ਕੀ ਖਾਸ ਉਪਰਾਲੇ ਕਰਨੇ ਚਾਹੀਦੇ ਆ?
ਹਾਂ, ਬੱਚਿਆਂ ਨੂੰ ਕੀਰਤਨ ਦੇ ਨਾਲ ਜੋੜਨ ਵਾਸਤੇ, ਗੁਰਮਤਿ ਸੰਗੀਤ ਦੇ ਨਾਲ ਜੋੜਨ ਵਾਸਤੇ ਦੇਖੋ ਅਕੈਡਮੀਜ਼ ਤੇ ਬਹੁਤ ਨੇ, ਪਰ ਸਾਡੇ ਕੀਰਤਨੀਆਂ ਵੱਲੋਂ ਵੀ ਇਹ ਜ਼ਰੂਰ ਪ੍ਰਚਾਰ ਕਰਨਾ ਚਾਹੀਦਾ ਵੀ ਬੱਚਿਆਂ ਨੂੰ ਉਹਦੇ ਉਹਨਾਂ ਦੇ ਪੇਰੈਂਟਸ ਤੱਕ ਇਹ ਮੈਸੇਜ ਜ਼ਰੂਰ, ਕੀਰਤਨ ਭਾਵੇਂ ਉਹ ਕੀਰਤਨ ਦੇ ਦੌਰਾਨ ਹੀ ਕੀਤਾ ਜਾਵੇ, ਬਈ ਬੱਚੇ ਜ਼ਰੂਰ, ਬੱਚਿਆਂ ਨੂੰ ਘੱਟੋ ਘੱਟ ਇੱਕ ਸ਼ਬਦ ਵੀ ਸਿਖਾਓ, ਘੱਟੋ ਘੱਟ ਇੱਕ ਸ਼ਬਦ ਸਿਖਾਓ, ਪਰ ਬੱਚੇ ਨੂੰ ਇੰਟਰਸਟ ਜ਼ਰੂਰ ਕ੍ਰੀਏਟ ਕਰੋ ਕੀਰਤਨ ਦਾ ਇੰਟਰਸਟ, because ਤੁਸੀਂ ਵੀ ਇਹ ਸਮਝਦੇ ਹੋ ਕੀਰਤਨ ਇੱਕ ਐਸੀ ਚੀਜ਼ ਹੈ ਜਿਹੜੀ ਸਾਨੂੰ ਰੱਬ ਨਾਲ ਜੋੜ ਦਿੰਦੀ ਹੈ।
ਹੂੰ ਹੂੰ ਜੀ ਬਿਲਕੁਲ ਜੀ, ਬਿਲਕੁਲ, ਕੋਈ ਦੋ ਰਾਵਾਂ ਨਹੀਂ ਹੈ।
ਤੇ ਮੈਂ ਸੋਚਦਾ, ਮੈਂ ਪਰਸਨਲੀ ਇਹ ਸੋਚਦਾ, ਆਮ ਤੌਰ ਤੇ ਇਸ ਲੋਕ ਇਸ ਗੱਲ ਨੂੰ ਕਈ ਲੋਕ ਸ਼ਾਇਦ ਕੰਡੈਮ ਵੀ ਕਰਦੇ ਹੋਣਗੇ ਵੀ ਕੀਰਤਨ ਇੱਕ ਬੜੀ ਵੱਡਮੁੱਲੀ ਦਾਤ ਹੈ ਤੇ ਉਹ ਕਿਸੇ ਵਿਰਲੇ ਨੂੰ ਮਿਲਦੀ ਹੈ, ਹੈ ਨਾ ਜੀ।
ਹੂੰ ਜੀ।
ਕਹਿੰਦੇ ਨੇ ਵੀ ਬੜਾ ਕੁਝ ਹੀਰੇ ਮੋਤੀ ਦਾਨ ਕੀਤੇ ਹੁਣ ਤੇ Kirtan ਵਾਲੇ, ਹੈ ਨਾ।
ਹਾਂਜੀ ਜੀ, ਫਿਰ ਬਿਲਕੁਲ ਬਿਲਕੁਲ।
ਤੇ ਉਹ ਗੁਰੂ ਨਾਨਕ ਸਾਹਿਬ ਦਾ Kirtan ਹੈ, ਕੋਈ ਆਮ Kirtan ਨਹੀਂ।
ਹੂੰ ਹੂੰ
ਤੇ ਮੈਂ ਸਮਝਦਾ ਉਹ ਬੱਚੇ ਬੜੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ Kirtan ਆ ਜਾਂਦਾ ਜਾਂ ਜਿਨ੍ਹਾਂ ਦੀਆਂ ਮਾਵਾਂ। ਦੇਖੋ, ਆਮ ਤੌਰ ਤੇ ਆਮ ਤੌਰ ਤੇ ਕਿਹਾ ਜਾਂਦਾ ਘਰ ਨੂੰ ਬਣਾਉਣ ਵਾਸਤੇ ਇੱਕ ਮਦਰ ਦਾ ਬੜਾ ਵੱਡਾ ਰੋਲ ਹੁੰਦਾ। ਮਾਂ ਨੂੰ ਪਰਸਨਲੀ Kirtan ਆ ਜਾਣਾ ਤੇ ਉਹ ਆਪਣੇ ਬੱਚਿਆਂ ਨੂੰ ਸਿਖਾ ਦੇਣਾ, it's a very big task and ਮਤਲਬ ਬਹੁਤ ਬਲੈਸਡ ਥਿੰਗ ਹੈ ਆਪਣੀ ਲਾਈਫ ਦੇ ਵਿੱਚ।
ਸਹੀ।
ਤੇ ਬੱਚਿਆਂ ਨੂੰ, ਪੇਰੈਂਟਸ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ, ਮਤਲਬ ਇਸ ਕਰਕੇ Kirtan ਹੋਣੀ ਚਾਹੀਦੀ।
ਤਾਲੀਮ ਅਗਾਂਹ ਦੀ ਅਗਾਂਹ ਜਿਹੜੀ ਹੈ
ਅੱਜ ਦਾ ਕੁਝ ਸਿਸਟਮ, ਕੁਝ ਕੀਰਤਨੀਆਂ ਨੂੰ ਸੁਣ ਕੇ ਬੜੇ ਕੀਰਤਨੀਆਂ ਉਹਨਾਂ ਦੀਆਂ ਟਿਊਨਸ, ਸਾਡਾ ਮੇਰਾ ਵਾਹੋ ਵਾਹੋ ਵਾਲਾ ਸ਼ਬਦ ਹੈ ਤੇ ਉਹ ਬੜੇ ਬੱਚੇ ਪੜ੍ਹਦੇ ਨੇ ਵਾਹੋ ਵਾਹੋ, ਹੋਰ ਬੜੇ ਕੀਰਤਨੀ ਹੈ ਜਿਨ੍ਹਾਂ ਦੇ ਸ਼ਬਦ ਨੂੰ ਬੱਚੇ ਪੜ੍ਹਦੇ ਨੇ।
ਬਿਲਕੁਲ ਸਹੀ ਜੀ।
ਤੋ ਇਸ ਤਰ੍ਹਾਂ ਮਤਲਬ ਇਹ ਗੁਰੂ ਸਾਹਿਬ ਦੀ ਕਿਰਪਾ ਹੋ ਰਹੀ ਹੈ।
ਵਾਹ ਵਾਹ ਭਾਈ ਸਾਹਿਬ ਜੀ, ਵਾਕਈ ਬਹੁਤ ਆਨੰਦ ਆਇਆ, ਬਹੁਤ ਮਿਹਨਤ ਕੀਤੀ ਹੋਈ ਹੈ, ਬਹੁਤ ਰਿਆਜ਼ ਕੀਤੀ ਹੋਈ ਹੈ, ਗੁਰੂ ਸਾਹਿਬ ਜੀ ਦੀ ਇਹ ਬਖਸ਼ਿਸ਼ ਹੈ, ਵੱਡੇ ਭਾਗਾਂ ਵਾਲੇ ਤੁਸੀਂ। ਭਾਈ ਸਾਹਿਬ, ਇੱਥੇ ਮੈਂ ਇੱਕ ਹੋਰ ਕੁਐਸਚਨ ਤੁਹਾਨੂੰ ਜਿਹੜਾ ਹੁਣ ਪੁੱਛਣਾ ਚਾਹਾਂਗਾ, ਥੋੜ੍ਹਾ ਲੀਹ ਤੋਂ ਹਟ ਕੇ ਆ। ਨੌਜਵਾਨ ਨੂੰ ਅਸੀਂ ਕਹਿਣਾ ਹੋਏ ਉਹ ਇਸ ਖੇਤਰ ਦੇ ਵਿੱਚ ਆਵੇ, ਗੁਰਮਤਿ ਸੰਗੀਤ ਦੇ ਖੇਤਰ 'ਚ ਆਵੇ, ਤੇ ਅਸੀਂ ਉਹਨੂੰ ਕੀ ਕਹੀਏ ਕਿਉਂ ਆਵੇ? ਜੇ ਉਹ ਨਹੀਂ ਆ ਰਿਹਾ ਤੇ ਤੁਹਾਨੂੰ ਕੀ ਲੱਗਦਾ ਕੀ ਕਾਰਨ ਹੈ ਕਿ ਨਹੀਂ ਆ ਰਿਹਾ?
ਵੀਰ ਜੀ ਦੇਖੋ, ਗੱਲ ਇਸ ਤਰ੍ਹਾਂ ਹੈ ਵੀ ਜੇ ਇਸ ਖੇਤਰ ਵਿੱਚ ਜੇ ਆਉਣਾ ਚਾਹੁੰਦਾ ਹੈ, ਇਸ ਫੀਲਡ ਦੇ ਵਿੱਚ ਕੀਰਤਨੀਆ ਬਣਨਾ ਚਾਹੁੰਦਾ ਤੇ ਬਹੁਤ ਅੱਛੀ ਗੱਲ ਹੈ, ਕਿਉਂਕਿ ਸੰਗਤ ਨੂੰ ਸੋਹਣਾ ਸੋਹਣਾ Kirtan ਸੁਣਾਉਣਾ, because ਸੰਗਤ ਚਾਹੁੰਦੀ ਹੈ ਅੱਛਾ Kirtan ਸੁਣੇ ਸੁਣਾਵੇ ਕੋਈ।
ਜੀ
ਤੇ ਜੇ ਉਹ ਆ ਰਿਹਾ ਨਾ, ਤੇ ਮੈਂ ਇਹੀ ਬੇਨਤੀ ਕਰਾਂਗਾ ਵੀ ਉਹ ਅੱਛੀ ਤਰ੍ਹਾਂ ਆਈਦਰ ਹੀ is ਕਿਸੇ ਹੋਰ ਫੀਲਡ ਵਿੱਚ ਕੰਮ ਕਰ ਰਿਹਾ, ਉਹਦੇ ਨਾਲ ਨਾਲ ਉਹ ਟਾਈਮ ਕੱਢ ਕੇ ਵੀ ਆ ਸਕਦਾ, ਕਿਉਂਕਿ ਬੜੇ ਸਾਡੇ ਫੀਲਡ ਦੇ ਵਿੱਚ ਮੈਂ ਆਪਣੇ ਆਪ ਨੂੰ ਵੀ ਇਹ ਗਿਣਦਾ ਵੀ ਮੈਂ ਆਪਣੇ ਬਿਜ਼ਨਸ ਪ੍ਰੋਫੈਸ਼ਨ ਦੇ ਨਾਲ ਨਾਲ Kirtan ਕਰਦਾ।
ਜੀ ਜੀ ਬਿਲਕੁਲ,
ਅਦਰਵਾਈਜ਼ ਵੀ ਇੱਕ ਡਾਕਟਰ ਸਾਹਿਬ ਹੈਗੇ, ਰਾਗਾਂ ਦੇ ਵਿੱਚ Kirtan ਕਰਦੇ, ਡਾਕਟਰ ਗੁਰਿੰਦਰ ਸਿੰਘ ਬਟਾਲੇ ਵਾਲੇ, ਬਹੁਤ ਸੋਹਣਾ Kirtan ਕਰਦੇ ਨੇ।
ਹਾਂਜੀ ਬਿਲਕੁਲ।
ਹੋਰ ਵੀ ਬੜੇ ਐਸੇ ਕੀਰਤਨੀ ਨੇ। ਤੇ ਮੈਂ ਇਹ ਕਹਿੰਦਾ ਵੀ ਜੇ ਅੱਜ ਕੱਲ੍ਹ ਨੌਜਵਾਨ ਜੇ ਆਵੇ ਤੇ ਪ੍ਰੋਪਰ ਨੌਲੇਜ ਨਾਲ ਆਵੇ, ਵਿਦਆਊਟ ਨੌਲੇਜ ਫਿਰ ਜਿਵੇਂ ਪਹਿਲਾਂ ਹੀ ਆਪਾਂ ਗੱਲ ਕੀਤੀ, ਤੇ ਜੇ ਨਹੀਂ ਆ ਰਿਹਾ ਨਾ ਤੇ ਉਹਦੇ ਲਈ ਸਾਡੇ ਵਰਗਿਆਂ ਨੂੰ ਇੰਟਰਸਟ ਕ੍ਰੀਏਟ ਕਰਨਾ ਚਾਹੀਦਾ। ਜਿਵੇਂ ਅੱਜ ਦਾ ਨੌਜਵਾਨ ਜਿਹੜਾ ਹੈ ਉਹ ਅੱਜ ਨਹੀਂ ਆ ਰਿਹਾ, ਉਹ ਕਿਉਂ ਨਹੀਂ ਆ ਰਿਹਾ? ਉਹ ਸਾਡੇ ਵਰਗੇ ਕੀਰਤਨੀਆਂ ਨੂੰ ਉਹਨਾਂ ਦੇ ਅੰਦਰ ਇੰਟਰਸਟ ਕ੍ਰੀਏਟ ਕਰਨਾ ਕਰਨਾ ਪਏਗਾ। ਉਹ ਇੰਟਰਸਟ ਕਿੱਦਾਂ ਕ੍ਰੀਏਟ ਹੋਏਗਾ? ਜਿਵੇਂ ਅਸੀਂ ਕੋਈ ਮਿਊਜ਼ੀਕਲੀ ਇਸ ਤਰ੍ਹਾਂ ਦਾ ਸ਼ਬਦ ਜਿਹੜੇ ਅੱਜ ਕੱਲ੍ਹ ਦਾ ਯੂਥ ਸੁਣਦੇ ਨੇ, ਜਿਵੇਂ ਉਹ ਮਿਊਜ਼ਿਕ ਬੇਸਡ ਹੈ ਨਾ, ਜਿਵੇਂ ਸਿੰਪਲ ਨਾ ਹੋਵੇ, ਮਿਊਜ਼ਿਕ ਬੇਸਡ ਹੋਵੇ, ਵੀ ਉਹਨਾਂ ਦਾ ਇੰਟਰਸਟ ਬਣੇ ਵੀ ਯਾਰ, because ਬਾਣੀ ਜਿਹੜੀ ਹੈ ਨਾ ਉਹ ਕੋਈ ਵੀ ਸੁਣੇਗਾ, ਕਿਸੇ ਵੀ ਅੱਛੇ ਭਾਂਡੇ 'ਚ ਅਸੀਂ ਉਹਨੂੰ ਕੀਤਾ ਹੋਏਗਾ ਤੇ ਉਹਨੂੰ ਚੰਗਾ ਲੱਗੇਗਾ। ਤੇ Gurbani ਜਿਹੜੀ ਹੈ ਨਾ ਸਾਡਾ ਖਜ਼ਾਨਾ ਆ, ਤੇ ਉਹਨੂੰ ਜੇ ਸੋਹਣੇ ਤਰੀਕੇ ਨਾਲ ਮਿਊਜ਼ੀਕਲੀ ਅੰਦਾਜ਼ ਦੇ ਵਿੱਚ ਪੇਸ਼ ਕੀਤਾ ਜਾਵੇ ਤੇ ਉਹਨਾਂ ਨੌਜਵਾਨਾਂ ਦਾ ਇੰਟਰਸਟ ਬਣਦਾ।
ਜੀ ਬਿਲਕੁਲ। ਪੇਸ਼ ਪੇਸ਼ ਕੀਤਾ ਜਾਏ। ਹਾਂ
ਕੋਈ ਸਿੰਗਰ ਤੋਂ ਵੀ ਸ਼ਬਦ ਪੜ੍ਹਨ ਲੱਗ ਪੈਂਦਾ, Kirtan ਵਾਲੀ ਫੀਲਡ ਵਿੱਚ ਆ ਜਾਂਦਾ ਹੈ ਨਾ, ਕੋਈ ਗਾਣੇ ਗਾ ਰਿਹਾ, ਉਹਦਾ ਮਾਈਂਡ ਗਾਣੇ ਸੁਣਨ ਦਾ ਜਾਂ ਕੁਝ ਵੀ ਹੈ, ਉਹਨੂੰ ਉਹ ਗਾਣਾ ਨਹੀਂ ਸੁਣਦਾ ਐਕਚੁਅਲੀ, ਉਹ ਮਿਊਜ਼ਿਕ ਸੁਣਦਾ ਆ।
ਬਿਲਕੁਲ।
ਤੇ ਜਦੋਂ ਮਿਊਜ਼ਿਕ ਦੇ ਨਾਲ Gurbani ਉਹਨੂੰ ਸੁਣਨ ਨੂੰ ਮਿਲ ਜਾਂਦੀ ਹੈ ਨਾ, ਉਹ ਕਹਿੰਦਾ ਵੀ ਉਸ ਤੋਂ ਉੱਪਰ ਤਾਂ ਕੁਛ ਹੈ ਨਹੀਂ।
ਵਾਕਿਆ
ਕਿਸੇ ਦੇ ਕੋਈ ਕਿਸੇ ਦੇ ਸੁਰੀਲਾ ਕੰਠ ਹੈ ਨਾ, ਤੇ ਉਹ ਚਾਹੇਗਾ ਵੀ ਮੈਂ Kirtan ਕਰਾਂ, ਤੇ ਜਿੱਦਾਂ ਮੈਂ ਇਸ ਫੀਲਡ ਵਿੱਚ ਆ ਗਿਆ ਤੇ ਆਪਣੇ ਆਪ ਉਸ ਤਰੀਕੇ ਨਾਲ ਉਹਨਾਂ ਨੇ ਆਈ ਜਾ।
ਸਹੀ ਹੈ। ਹੂੰ ਜੀ ਭਾਈ ਸਾਹਿਬ, ਗੁਰੂ ਨਾਨਕ ਪਾਤਸ਼ਾਹ ਜੀ ਦਾ ਸਾਢੇ ਪੰਜ ਸੌ ਸਾਲਾ ਪ੍ਰਕਾਸ਼ ਗੁਰਪੁਰਬ ਪੂਰੇ ਵਿਸ਼ਵ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਬੜੀ ਉਤਸੁਕਤਾ ਦੇ ਨਾਲ, ਬੜੀ ਸ਼ਰਧਾ ਭਾਵਨਾ ਨਾਲ ਮਨਾ ਰਹੀਆਂ ਨੇ।
ਹਾਂਜੀ
Ragi ਸਾਹਿਬਾਨ ਵੀ ਕੋਈ ਨਾ ਕੋਈ ਆਪਣਾ ਪ੍ਰੋਜੈਕਟ ਚਲਾ ਰਹੇ ਨੇ, ਹਨਾ।
ਜੀ ਜੀ
ਪ੍ਰਚਾਰਕ ਦੀ ਵੀ ਇਹ ਕੋਸ਼ਿਸ਼ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਨੂੰ ਹੋਰ ਬਿਹਤਰ ਤਰੀਕੇ ਨਾਲ ਸੰਗਤਾਂ ਤੱਕ ਪਹੁੰਚਾਇਆ ਜਾਏ। ਭਾਈ ਬਲਪ੍ਰੀਤ ਸਿੰਘ ਹੋਰੀ ਇਹਦੇ ਵਾਸਤੇ ਕੀ ਖਾਸ ਕਰ ਰਹੇ ਆ?
ਹਾਂਜੀ, ਇਹਦੇ ਵਾਸਤੇ ਮੈਂ ਇੱਕ ਸ਼ਬਦ ਰਿਕਾਰਡ ਕੀਤਾ, ਤੇ ਉਹ ਸ਼ਬਦ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਵੀ ਉਹ ਬੜਾ ਜਿਵੇਂ ਪ੍ਰਭਾਤ ਫੇਰੀਆਂ ਤੇ ਚੱਲਦਾ ਨਾ ਸ਼ਬਦ, ਜਿਵੇਂ ਉਹ ਯੂਥ ਨੂੰ ਸੁਣਨ ਵਾਲਾ, ਜਿਵੇਂ ਮਿਊਜ਼ੀਕਲ ਸ਼ਬਦ ਹੈ ਉਹ।
ਜੀ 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 ਤੁਸੀਂ ਸੁਣਾਈ ਦਿਓ ਸਾਨੂੰ ਥੋੜ੍ਹਾ ਜਿਹਾ।
ਸ਼ਬਦ ਪ੍ਰਮਾਣ ਦੇ ਤੌਰ ਤੇ ਸਾਰੇ ਪ੍ਰਮਾਣ ਨੇ, ਮੈਂ ਤੁਹਾਨੂੰ ਦੋ ਪੰਕਤੀਆਂ ਸੁਣਾ ਦਿੰਦਾ।
ਠੀਕ, ਬਿਲਕੁਲ।
ਵੱਡੀ ਕਮਾਈ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ।
ਕਿਆ ਬਾਤ ਹੈ ਭਾਈ ਸਾਹਿਬ, ਸੱਚਮੁੱਚ ਬਹੁਤ ਆਨੰਦ ਆਇਆ ਤੁਹਾਡੇ ਨਾਲ ਗੱਲਬਾਤ ਕਰਕੇ।
ਉਹ ਇਸ ਤਰ੍ਹਾਂ ਕਰਕੇ ਸ਼ਬਦ ਹੈ ਅੱਗੋਂ ਸਾਰੇ।
ਔਰ ਮੈਂ ਚਾਹਾਂਗਾ ਹੁਣ ਅਖੀਰ ਦੇ ਵਿੱਚ ਤੁਸੀਂ ਸੰਗਤ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ, ਨੌਜਵਾਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋਵੋ।
ਦੇਖੋ ਜੀ, ਮੈਸੇਜ ਤੇ ਇਹੀ ਹੈ ਮੇਰਾ ਵੀ ਸਾਰੇ ਸਾਰੀ ਸੰਗਤ ਨੂੰ ਵੀ ਜ਼ਰੂਰ, ਜਿਵੇਂ ਪੰਜ ਸੌ ਪੰਜਾਹ ਸਾਲ ਆ ਰਿਹਾ, ਤੇ ਆਪ ਸ਼ਬਦ ਸਿੱਖੋ, ਇੱਕ ਬੱਚਿਆਂ ਨੂੰ ਜ਼ਰੂਰ ਇੱਕ ਭਾਵਾਂ ਆਪਣੇ ਜੀਵਨ ਵਿੱਚ ਇੱਕ ਸ਼ਬਦ ਜ਼ਰੂਰ ਸਿੱਖੋ।
ਹੂੰ ਵਾਹ ਵਾਹ ਜੀ।
ਤੇ ਇਹੀ ਸਾਡਾ, ਮੈਂ ਤੇ ਆਮ ਤੌਰ ਤੇ ਕਹਿੰਦਾ ਹੁੰਦਾ ਵੀ ਜਦੋਂ ਤੁਹਾਨੂੰ ਕੋਈ ਪੁੱਛੇ ਤੁਸੀਂ ਕੀ ਕਰਦੇ ਹੋ, ਅਸੀਂ ਕਹਿੰਦੇ ਵੀ ਅਸੀਂ ਕੀਰਤਨੀਏ ਹਾਂ, ਗੁਰੂ ਨਾਨਕ ਦੇ ਕੀਰਤਨੀਏ ਹਾਂ, Kirtan ਕਰਦੇ ਹਾਂ।
ਹੂੰ
ਤਾਂ ਸ਼ਾਇਦ ਸਾਡੀਆਂ ਸਾਰੀਆਂ ਕੀਤੀਆਂ ਭੁੱਲਾਂ ਵਾ ਜਾਂ ਬਖਸ਼ੀਆਂ। ਤਾਂ ਮੈਂ ਬੇਨਤੀ ਕਰਾਂਗਾ ਸਾਰੀਆਂ ਸੰਗਤਾਂ ਨੂੰ ਵੀ ਤੁਸੀਂ ਆਪਣੇ ਘਰਾਂ ਵਿੱਚ ਇੱਕ ਹਾਰਮੋਨੀਅਮ ਜ਼ਰੂਰ ਲਿਆ ਕੇ ਇੱਕ ਸ਼ਬਦ ਜ਼ਰੂਰ ਸਿੱਖੋ, ਤਾਂ ਕਿ ਤੁਸੀਂ Gurbani ਦੇ ਨਾਲ ਇੱਕ ਦੇ ਨਾਲ ਹੋਰ ਹੋਰਾਂ ਨਾਲ ਸ਼ਬਦਾਂ ਨਾਲ ਜੁੜ ਜਾਓਗੇ। This is the just message. ਇਹਦੇ ਨਾਲ ਹੀ ਮੈਂ ਸਮੂਹ ਪੀਟੀਸੀ ਚੈਨਲ ਦਾ, ਸਮੂਹ ਟੀਮ ਦਾ ਅਤੇ ਸਪੈਸ਼ਲੀ ਤੁਹਾਡਾ, ਜਿਨ੍ਹਾਂ ਨੇ ਬੜੇ ਪਿਆਰ ਨਾਲ ਮੈਨੂੰ ਆਪਣੇ ਕੋਲ ਬਿਠਾ ਕੇ ਤੁਸੀਂ ਇੰਨਾ ਸੰਗਤ ਨੇ ਜੋ ਮੈਨੂੰ Kirtan ਦਾ ਮਾਣ ਬਖਸ਼ਿਆ, ਉਹ ਤੁਸੀਂ ਬੜੇ ਪਿਆਰ ਨਾਲ ਇਹਨੂੰ ਪੁੱਛਿਆ, ਤੋ ਤੁਹਾਡਾ ਵੀ thank you ਤੇ ਸਮੂਹ ਪੀਟੀਸੀ ਚੈਨਲ ਦਾ ਵੀ thanks, sorry team the thanks.
ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਇਹ ਸਮਾਂ ਦਿੱਤਾ। ਔਰ ਸਾਧ ਸੰਗਤ ਜੀ, ਜਿਵੇਂ ਕਿ ਅਸੀਂ ਵੇਖਿਆ ਬਹੁਤ ਛੋਟੀ ਜਿਹੀ ਉਮਰ ਹੈ ਭਾਈ ਬਲਪ੍ਰੀਤ ਸਿੰਘ ਹੋਰਾਂ ਦੀ ਔਰ ਬਹੁਤ ਮਿਹਨਤ ਕੀਤੀ ਇਸ ਖੇਤਰ ਦੇ ਵਿੱਚ। ਸੰਗਤਾਂ ਇਹਨਾਂ ਨੂੰ ਬਹੁਤ ਮਾਣ ਸਨਮਾਨ ਦਿੰਦੀਆਂ ਨੇ, ਗੁਰਮਤਿ ਸੰਗੀਤ ਦੀ ਇਹ ਸੇਵਾ ਕਰ ਰਹੇ ਨੇ। ਇਸੇ ਤਰ੍ਹਾਂ ਸਾਡੇ ਅਗਲੇ ਪ੍ਰੋਗਰਾਮ ਦੇ ਵਿੱਚ ਇੱਕ ਅਜਿਹੀ ਹੀ ਅਜ਼ੀਮ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ ਤੁਹਾਡੇ ਆਪਣੇ ਖਾਸ ਪ੍ਰੋਗਰਾਮ ਦੇ ਵਿੱਚ। ਉਦੋਂ ਤੱਕ ਦੇ ਲਈ ਮੈਨੂੰ ਯਾਨੀ ਕਿ ਵਰਿਆਮ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa Waheguru ji.